जय वाल्मीकि हर हर वाल्मीकि आज ऐतवार दिन काफ़ी संताबर बहु आ रही लेकिन हर कोई आके यही कंपलेन करता है कि साफ संभाल ठीक तरी नहीं चलती पत्थर गिरदा पे पत्थर क्रैक उखड़ा हुआ पुटिया जा रहा लेकिन असी भी उन्होंने विश्वास दवाया कि मान जो डीसी सीब एस डी साहब इतने चिंतक है 21 ਤਰੀਕ ਤੇ ਉਹਨਾਂ ਟਾਈਮ ਲਿਆਵਾ 21 ਤਰੀਕ ਤੱਕ ਇਹਦੀ ਰੈਨਿੰਗ ਰਿਪੇਅਰ ਦੀ ਸ਼ੁਰੂਆਤ ਹੋ ਜਾਵੇਗੀ। ਲੇਕਿਨ ਅਸੀਂ ਬਾਾਰ-ਬਾਰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿਤੇ 320 ਕਰੋੜ ਰੁਪਏ ਲਾ ਕੇ ਇਹ ਹਿੰਦੁਸਤਾਨ ਦਾ ਅਠਵਾਂ ਯੂਬਾ ਬਣਿਆ। ਜੇਕਰ ਇਹਦੀ ਐਸੇ ਤਿਕਨ ਲਾਪਰਵਾਹੀ ਹੋਈ ਫਿਰ ਨੁਕਸਾਨ ਹੋਏਗਾ। ਜੀ ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਬੋਲਣ ਦੇ ਵਾਸਤੇ ਮਜਬੂਰ ਹੋਈਏ। ਇਹ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਹੈ ਕਿ ਦੇ ਸਾਮ ਸੰਭਾਲ ਨਾਲ ਗੌਰ ਕੀਤੀ ਜਾਵੇ ਜਿਹੜੀਆਂ ਇੱਥੇ ਦੀਆਂ ਬਾਥਰੂਮਾਂ ਦੀਆਂ ਪੱਥਰ ਦੀਆਂ ਜੋ ਵੀ ਠਿਕ ਮਿਲਦਾ ਹੈਗੀਆਂ ਉਹਨੂੰ ਇਮੀਡੀਏਟਲੀ ਪੂਰਿਆ ਕਰਨ ਖਾਸ ਤੌਰ ਤੇ ਜੋ ਸਪਾਈਸੇਵਕ ਹਨ ਪੈਂਤੀਆਂ ਬੰਦੇ ਚੋ 10 ਕਿ 12 ਬੰਦੇ ਆਉਣ ਡਿਊਟੀ ਹਨ ਬਾਕੀ ਕੋਈ ਤਰ੍ਹਾਂਾਂਵਾਂ ਤੋਂ ਤੋੜ ਗਿਆ ਕੁਛ ਉਦਨ ਤੋੜ ਗਿਆ ਸਕਿਉਰਟੀ ਗਾਰਡ 40 ਸਗੇ ਜੁੱਥੇ ਕੇ 10 ਤੋਂ 12 ਸਕਿਉਰਟੀ ਗਾਰਡ ਹੈ ਪ੍ਰਸ਼ਾਸਨ ਨੂੰ ਇਹਦੇ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਜਦਨਾ ਸਫਾਈ ਵਾਲੇ ਬੰਦੇ ਪੂਰੇ ਹੋਣ ਸਕਿਉਰਟੀ ਗਾੜੀ ਪੂਰੀ ਹੋਣ ਇਥੇ ਹੀ ਦੇਖ ਰਹੀ ਦੀ ਅਵਸਥਾ ਠੀਕ ਹੋ ਸਕੇ ਧੰਨਵਾਦ ਜੈ ਬਾਲਮਿਕੀ ਹਰ ਹੰਮਾ ਦੁਨੀਆ ਦਾ ਸਭ ਤੋਂ ਵੱਡਾ ਤੀਰ ਜਿਹੜਾ ਆਸ਼ਰਮ ਵਾਲੇ ਕੋਲ ਨੂੰ ਆਸ਼ਰਮ ਬਣਿਆ ਸਾਡੇ ਸਰਵਕੇ ਕੀ ਲੱਗਦਾ ਹੈ ਕਿ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਵਿੱਚ ਲੀਡਲੀ ਕਰਨੀ ਚਾਹੀਦੀ ਹੈ ਜਦੋਂ ਕਿ ਇੱਥੇ ਲੱਖਾਂ ਦੀ ਹਜ਼ਾਰਾਂ ਦੀ ਤਾਇਨਾਤ ਵਿੱਚ ਅੰਗੇਲੀ ਦਾ ਕਾਰਨ ਇਹਦਾ ਹੈ ਕਿ ਦਲਤਾਂ ਦਾ ਤੀਰ ਸ ਹੈ ਦਲਤਾ ਦੀ ਤੀਰਤੀ ਵਜ੍ਹਾ ਕਰਕੇ ਲਾਪਰਵਾਹੀ ਹੈ ਲੇਕਿਨ ਬਾਲਮਕੀ ਸਮਾਜ ਇਹ ਲਾਪਰਵਾਹੀ ਨੂੰ ਖਤਮ ਕਰਨ ਵਾਸਤੇ ਹਰ ਕਰਵਨੀ ਦੇਵੇਗਾ ਕਿਉਂਕਿ ਆਉਂਦੇ ਐਤਵਾਰ ਵੀ ਤੀਗ ਨੂੰ ਇਥੇ ਰਾਜਪਦਰੀ ਮੀਟਿੰਗ ਬੁਲਾਈ ਗਈ ਹੈ ਜਿਹਦੇ ਵਿੱਚ ਇਥੇ ਦੀਆਂ ਕੰਮਾਂ ਨੂੰ ਡਿਵੈਲਪਮੈਂਟ ਨੂੰ ਠੀਕ ਕਰਨ ਦੇ ਵਾਸਤੇ ਪੰਜਾਬ ਪਦਰੀ ਮੀਟਿੰਗ ਨੀਤਾਗਨ ਆਲ ਪਾਰਟੀ ਪਲੱਸ ਆਲ ਸੰਸਥਾ ਇਥੇ ਮੀਟਿੰਗ ਕਰਕੇ ਇਹਦੀ ਡਿਵੈਲਪਮੈਂਟ ਵਾਲੇ ਪਾਸੇ ਧਿਆਨ ਲੈਂਦੇ ਜੀ ਬਹੁਤ ਧੰਨਵਾਦ। ਸਿਰਸ ਵੱਲੋਂ ਜਿਹੜਾ ਵਾ ਉਹ ਪ੍ਰਸ਼ਾਸਨ ਨੂੰ ਜਾਂ ਡੀਸੀ ਨੂੰ ਕੋ ਮੰਗ ਪੱਤਰ ਵੀ ਦਿੱਤੇ ਗਏ ਆ ਜੀ। ਅਸੀਂ ਮੰਗ ਪੱਤਰ ਤੇ ਲਗਾਤਾਰ 9ਵਾਂ 10ਵਾਂ ਮੰਗ ਪੱਤਰ ਦੇ ਚੁੱਕੇ ਆ। ਲੇਕਿਨ ਗੁੰਭ ਕਰਨ ਦੀ ਨੀਂਦੇ ਸੌਣ ਵਾਲੀ ਸਰਕਾਰ ਨੂੰ ਜਗਾਉਣ ਦੀ ਵਾਅਦੇ ਹੀ ਬੀਤੀ ਨੂੰ 11 ਵਜੇ ਢੂਣਾ ਸਾਹਿਬ ਤੇ ਮੀਟਿੰਗ ਰੱਖੀ ਗਈ ਹੈ। ਸਾਰੇ ਸੰਤਨ ਬੇਨਤੀ ਕਰਦੇ ਆਂ ਉਸ ਦਿਨ ਆਉਣ ਦੀ ਕਿਰਪਾਲਤਾ ਕਰੋ ਧੰਨਵਾਦ। ਮੈਂ ਅਸ਼ੋਕ ਮਲ ਉਤਰਾ 올 ਇੰਡੀਆ ਪ੍ਰੈਸ ਕਟਰ ਢੂਣਾ ਸਾਹਿਬ ਟ੍ਰਸਟ ਰਜਿਸਟਰਡ ਜਿਹੜੀ ਕਿ 92 ਤੋ ਰਜਿਸਟਰਡ ਹੈ ਸਾਡੀ ਇਹ ਸੰਸਥਾ ਤੋ 3 ਸਾਲ ਹੋਏ ਨੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਨ੍ਹਾਂ ਨੂੰ ਅਸੀਂ ਹਰ 1.5 2 ਮਹੀਨੇ ਬਾਅਦ ਮੰਗ ਪੱਤਰ ਦਿੰਦੇ ਰਹੇ ਹਾਂ ਮੰਗ ਪੱਤਰਾਂ ਤੋਂ ਅੱਕ ਕੇ ਹੁਣ ਅਸੀਂ ਇਹਨਾਂ ਨੂੰ ਨਵਾਂ ਯਾਦ ਪੱਤਰ ਇਸ ਸ਼ੁੱਕਰਵਾਰ ਦਿੱਤਾ ਹੈ ਮਾਨਯੋਗ ਸੰਜੀਵ ਸ਼ਰਮਾ ਜੀ ਐਸ ਡੀ ਐਮ ਅੰਮ੍ਰਿਤਸਰ ਤੇ ਪੱਲਵ ਵੈਲਫੇਅਰ ਆਫਿਸ ਪੱਲਵ ਸ਼੍ਰੇਸ਼ਟੀ ਜੀ ਨੂੰ ਜਿਹਦੇ ਵਿੱਚ ਇਹ ਹੋਏ ਮੰਗਾਂਗੇ ਤੀਆਂ ਗਈਆਂ ਨੇ ਕਿ ਤੀਰੱਦੀ ਹਾਲਤ ਜਿਹੜੀ ਜਾਣਾ ਉਹ ਬਹੁਤ ਚਿੰਤਾਜਨਕ ਹੈ ਜਗਾ ਜਗਾ ਤੋਂ ਪੱਥਰ गिर ਰਹੇ ਨੇ ਔਰ ਜਿੱਥੋਂ ਇੱਕ ਜਵਾਰੀ ਪੱਥਰ गिर ਜਾਂਦਾ ਉਹਦੇ ਨਾਲ ਦੇ ਦੋ ਪੱਥਰ ਹੋਰ गिर ਜਾਂਦੇ ਨੇ ਅਗਰ ਸ਼ੁਰੂਏਤੀ ਨੂੰ ਰੋਕਿਆ ਜਾਵੇ ਤੇ ਇੱਕ ਪੱਥਰ ਨੂੰ ਹੀ ਫਿਟ ਕਰ ਦਿੱਤਾ ਜਾਵੇ ਤੇ ਕਾਮਯਾਬ ਹੋ ਸਕਦਾ ਵਾ ਲੇਕਿਨ ਇਹ ਕਈ ਕਈ ਦੀਵਾਰਾਂ ਤੋਂ ਕਿੰਨੇ ਕਿੰਨੇ ਪੱਥਰ ਝੜ ਚੁੱਕੇ ਨੇ ਫਿਰ ਉਹ ਹੋ ਸਕਦਾ ਹੈ ਕਿ ਇਸ ਕਲਰ ਦਾ ਪੱਥਰ ਨਾ ਮਿਲੇ ਜਾਂ ਮੁਸ਼ਕਲ ਹੋਵੇ ਸਾਰੇ ਦਾ ਸਾਰਾ ਟੈਂਪਲ ਜਿਹੜਾ ਵਾ ਵਾਲਮੀਕੀ ਤੀਰਥ ਇਹਨੂੰ ਪਾਲਿਸ਼ ਦੀ ਬਹੁਤ ਜ਼ਿਆਦਾ ਲੋੜ ਹੈ ਕਿਉਂਕਿ ਪਾਲਿਸ਼ ਸਾਰੀ ਖਰਾਬ ਹੋ ਚੁੱਕੀ ਆ ਹੌਲੀ ਹੌਲੀ ਇਹ ਪੱਥਰ ਜਿਹੜਾ ਵਾ orange color ਤੋਂ ਕਾਲਾ ਪੈਣਾ ਸ਼ੁਰੂ ਹੋ ਗਿਆ ਵਾ ਬਾਥਰੂਮਾਂ ਦੀ ਹਾਲ ਜਿਹੜੀ ਆ ਉਹ ਚਿੰਤਾਜਨਕ ਹੈ ਬੀਬੀਆਂ ਦੇ ਨਹਾਉਣ ਵਾਲਾ ਪੋਣਾ ਜਿਹੜਾ ਵਾ ਉਹਦੀ ਬਾਰ-ਬਾਰ ਬਾਰ-ਬਾਰ ਕਹਿੰਦੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ 4 ਮਹੀਨੇ ਰਹਿ ਗਏ ਨੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ ਤੇ ਉਹ ਤੀਰ ਅਗਰ ਪੋਣਾ ਅੱਜ ਸ਼ੁਰੂ ਕਰਨ ਦੇ ਘਟੋਕੜ 6-7 ਮਹੀਨੇ ਦਾ ਟਾਈਮ ਲੱਗਣਾ ਉਹਨਾਂ ਨੂੰ। ਤੋਂ ਅਸੀਂ ਜਿਵੇਂ ਹੀ ਸਾਲ ਸ਼ੁਰੂ ਹੋਇਆ ਸੀ ਉਦੋਂ ਦੇ ਹੀ ਅਸੀਂ ਯਾਦ ਪੱਤਰ ਦੇ ਰਹੇ ਹਾਂ। ਮੰਗ ਪੱਤਰ ਅਸੀਂ ਬੰਦ ਕਰ ਦਿੱਤੇ ਨੇ। ਤੋਂ ਯਾਦ ਪੱਤਰਾਂ ਦੇ ਵੀ ਅਗਰ ਇਹਨਾਂ ਨੂੰ ਯਾਦ ਨਹੀਂ ਆਉਂਦਾ ਤੇ ਵਾਲਮੀਕੀ ਸਮਾਜ ਜਿਹੜਾ ਵਾ ਫਿਰ ਸੜਕਾਂ ਦੇ ਉੱਤੇ ਰਹੇਗਾ, ਪੁਲੀ ਜਾਮ ਕਰੇਗਾ, ਪੰਜਾਬ ਜਾਮ ਕਰੇਗਾ। ਇੱਥੋਂ ਤੱਕ ਕੋਸ਼ਿਸ਼ ਹੈ ਸਾਡੀ ਕਿ ਹਿੰਦੁਸਤਾਨ ਹੀ ਇੱਕ ਦਿਨ ਜਾਮ ਕੀਤਾ ਜਾਵੇ। ਕਿਉਂਕਿ ਦਲਿਤਾਂ ਦੇ ਮੰਦਰ ਦੇ ਉੱਤੇ ਅਗਰ ਧਿਆਨ ਨਹੀਂ ਦਿੱਤਾ ਜਾਵੇਗਾ ਤੇ ਇਹ ਸਭ ਕੁਝ ਸਰਕਾਰਾਂ ਨੂੰ ਭੋਗਣਾ ਪਵੇਗਾ। ਜਿਹੜੀਆਂ ਬਾਹਰੋਂ ਸੰਗਤਾਂ ਆ ਰਹੀਆਂ ਸ਼ਰਧਾਲੂ ਆ ਰਹੇ ਆ ਕਿ ਲੱਗਦਾ ਨਹੀਂ ਉਹਨਾਂ ਦੇ ਕਿੰਨਾ ਮਾੜਾ ਸਰਪੰਦਾ ਵਾ ਜਦੋਂ ਇਸ ਤਰ੍ਹਾਂ ਦੀਆਂ ਕੰਪਲੇਂਟਸ ਦਿੰਦੇ ਆ ਬਾਥਰੂਮ ਨੂੰ ਲੈ ਕੇ ਡਿਵੈਲਪਮੈਂਟ ਨੂੰ ਲੈ ਕੇ ਇੱਕ ਇਹ ਵੀ ਕਿਹਾ ਗਿਆ ਕਿ ਵਿੱਚ ਸੂਬਰ ਦੇ ਆਲੇ ਦੁਆਲੇ ਜਿਹੜੇ ਆ ਉਹ ਪਾਲਤੂ ਜਾਨਵਰ ਕੁੱਤੇ ਦੁਆਰਾ ਜਿਹੜੇ ਘੁੰਮਦੇ ਆ ਕਿੰਨੀ ਨਿੰਦਣਯੋਗ ਗੱਲ ਕੀ ਕਹਿਣਾ ਚਾਹੀਦਾ ਮਨਜੀਤ ਜੀ ਡਿਜੀਟਲ ਯੋਗਾ ਹਰ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ ਤਾਂ ਹਰ ਬੰਦਾ ਫਿਲਮ ਬਣਾ ਕੇ ਲੈ ਜਾਂਦਾ ਵਾ ਇਹ ਇੱਥੇ ਇੰਡੀਆ ਦੀ ਗੱਲ ਨਹੀਂ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹ ਜਿਹੜੀ ਲਾਹਨਤ ਹੈ ਨਾ ਸਰਕਾਰ ਦੀ ਇਹ ਉੱਥੋਂ ਤੱਕ ਪਹੁੰਚ ਰਹੀ ਆ ਇਹ ਮੈਂ ਲਾਨਤ ਹੀ ਕਵਾਂਗਾ ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ ਹਾਂ ਸਰਕਾਰ ਨੂੰ ਕਿ بار بار ਇੱਕੋ ਸਮਾਜ ਤੁਹਾਡੇ ਕੋਲ ਆਉਂਦਾ ਵਾ ਤੁਹਾਡੇ ਬੇਨਤੀਆਂ ਕਰਦਾ ਵਾ ਤਰਲੇ ਕਰਦਾ ਵਾ ਕਿ ਯਾਰ ਸਾਡੇ ਇਸ ਤੀਰਥ ਨੂੰ ਸੰਭਾਲੋ ਔਰ ਪੈਸੇ ਦੀ ਕੋਈ ਘਾਟ ਨਹੀਂ ਹੈ 5 ਕਰੋੜ ਰੁਪਈਆ ਸੈਂਕਸ਼ਨ ਹੋਇਆ ਦਾ ਜੀ ਬਦਲ ਸਰਕਾਰ ਦੇ ਟਾਈਮ ਦਾ ਕਿ ਹਰ ਸਾਲ ਜਿਹੜਾ ਵਾ ਇਹਦੀ ਮੇਨਟੇਨੈਂਸ ਦੇ ਉੱਤੇ 5 ਕਰੋੜ ਰੁਪਈਆ ਲੱਗੇਗਾ ਤੋਂ 15 ਕਰੋੜ ਰੁਪਈਆ ਆਮ ਆਦਮੀ ਪਾਰਟੀ ਸਰਕਾਰ ਦੇ ਕੋਲ ਜਮ੍ਹਾਂ ਹੋ ਚੁੱਕਾ ਵਾ ਇਸ ਸਥਿਰਤ ਵਾਸਤੇ ਜਿਹੜਾ ਲੱਗਣਾ ਚਾਹੀਦਾ ਵਾ ਜਿਹਦੇ 'ਚ ਮੇਰਾ ਖਿਆਲ ਆ ਕਿ 15 ਲੱਖ ਵੀ ਨਹੀਂ ਲੱਗਾ ਪਿੱਛੇ ਜੇ ਡੀਸੀ ਸਾਹਿਬਾ ਨਾਲ ਗੱਲ ਹੋਈ ਸੀ ਉਹ ਕਹਿੰਦੇ ਜੀ 60 ਲੱਖ ਮੰਗਾਇਆ ਵਾ 60 ਲੱਖ ਰੁਪਈਆ ਮੰਗਾਇਆ ਗਿਆ ਸਰਕਾਰ ਕੋਲ ਉਹਦੇ ਸਾਰੇ 78 78 ਲੱਖ ਰੁਪਈਆ ਤਨਖਾਹਾਂ ਰੁਕੀਆਂ ਪਈਆਂ 6 ਮਹੀਨਿਆਂ ਦੀਆਂ ਇ ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ ਭੁੱਖਮਾਰ ਭੁੱਖਮਰੀ ਕਰਕੇ ਤਨਖਾਹਾਂ ਨਾ ਮਿਲਣ ਕਰਕੇ ਨੌਕਰੀ ਛੱਡ ਕੇ ਚਲੇ ਗਏ ਨੇ ਬਹੁਤ ਸਾਰੇ ਸਿਕਿਉਰਿਟੀ ਗਾਰਡ ਨੌਕਰੀ ਛੱਡ ਕੇ ਚਲੇ ਗਏ ਨੇ ਸਾਡੇ ਚੇਅਰਮੈਨ ਤੁਣਾ ਸਾਹਿਬ ٹرسٹ ਓਮਪ੍ਰਕਾਸ਼ ਗੱਬਰ ਜੀ ਨੇ ਬੜੀ ਵਾਰੀ ਸੁਝਾ ਦਿੱਤਾ ਹੈ ਕਿ ਸਾਡੇ ਕੋ ਇੱਥੇ ਸਾਈਕਲ ਸਟੈਂਡ ਪਿਆ ਵਾ ਜਿਹਦਾ ਘਟੋ ਘਟ 2 ਲੱਖ ਰੁਪਏ ਮਹੀਨੇ ਦਾ ਸਰਕਾਰ ਨੂੰ ਆ ਸਕਦਾ ਹੈ ਸਾਡੇ ਕੋ 20 25 ਦੁਕਾਨਾਂ ਪਈਆਂ ਨੇ ਜਿਹੜੀਆਂ ਕਿਰਾਏ ਤੇ ਨਹੀਂ ਦਿੱਤੀਆਂ ਜਾ ਰਹੀਆਂ ਲੋਕੀ ਬਾਹਰ ਛੋਟੀਆਂ ਮੋਟੀਆਂ ਰੇੜੀਆਂ ਲਗਾ ਕੇ ਦਰੀਆਂ ਵਿਛਾ ਕੇ ਤੇ ਆਪਣਾ ਜੀਵਨ ਜাপন ਕਰ ਰਹੇ ਨੇ ਕਿਉਂ ਨਹੀਂ ਉਹਨਾਂ ਨੂੰ ਦੁਕਾਨਾਂ ਦਿੱਤੀਆਂ ਜਾਂਦੀਆਂ ਉਹ ਕਿਰਾਇਆ ਜਿਹੜਾ ਆਵੇਗਾ ਉਹਦੇ ਨਾਲ ਤੁਹਾਡੀਆਂ ਤਨਖਾਹਾਂ ਵੀ ਦਿੱਤੀਆਂ ਜਾਣਗੀਆਂ ਤੇ ਤੁਹਾਡੇ ਤੀਰੱਦੀ ਮੈਂਟੇਨੈਂਸ ਵੀ ਹੋਈ ਜਾਏਗੀ ਪਰ ਗੌਰ ਨਹੀਂ ਆ ਜੀ ਕਿਉਂਕਿ ਦਲਿਤਾਂ ਦਾ ਤੀਰੱਥ ਹੈ ਤੋਂ ਮੇਰੀ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਦਿਨ ਨਾ ਆਉਣ ਦਿੱਤਾ ਜਾਵੇ ਕਿ ਵਾਲਮੀਕ ਸਮਾਜ ਜਿਹੜਾ ਵਾ ਉਹ ਸੜਕਾਂ ਦੇ ਉੱਤੇ ਮੁਰਦਾਬਾਦ ਕਰੇ ਤੇ ਹੋਰ ਵੀ ਬਹੁਤ ਕੁਝ ਇਸ ਕਰਕੇ ਨੀਂਦ ਤੋਂ ਜਾਗੋ ਵੈਸੇ ਵੀ ਸਰਕਾਰ ਦਾ ਡੇਢ ਸਾਲ ਰਹਿ ਗਿਆ ਵਾ ਡੇਢ ਸਾਲ ਹੁਣ ਇਹਨਾਂ ਨੂੰ ਜਿਹੜੇ ਰੁਕੇ ਕੰਮ ਨੇ ਉਹ ਕਰਨੇ ਚਾਹੀਦੇ ਨੇ ਜੇ ਹੁਣ ਵੀ ਨਾ ਕਰਨਗੇ ਤੇ ਫਿਰ ਦਿੱਲੀ ਵਾਲਾ ਹਾਲ ਹੋਏਗਾ ਧੰਨਵਾਦ 20 ਤਰੀਕ ਦਾ ਜਿਹੜਾ ਹੁਣ ਕੀ ਜਿਹੜਾ ਵਾ ਆਸ਼ਰਮ ਨੂੰ ਜਿਹੜਾ ਇੱਕ ਕਾਲ ਦਿੱਤੀ ਗਈ ਹੈ 20 ਤਰੀਕ ਨੂੰ ਇਹੋ ਹੀ ਜੋ ਮੈਂ ਬਿਆਨ ਕੀਤਾ ਵਾ ਕਿ ਜੇ ਸਰਕਾਰ ਨੂੰ ਅਜੇ ਵੀ ਨਿੰਦਰ ਨਹੀਂ ਖੁੱਲਦੀ ਸਰਕਾਰ ਦੀ ਨਹੀਂ ਜਾਗ ਹੁੰਦੀ ਤੇ ਫਿਰ ਇੱਕ ਅਲਟੀਮੇਟਮ ਦਿੱਤਾ ਜਾਏਗਾ ਕਿ ਪੂਰਾ ਦਾ ਪੂਰਾ ਅੰਮ੍ਰਿਤਸਰ ਜਿਹੜਾ ਬਹੁਤ ਜਾਮ ਕੀਤਾ ਜਾਵੇਗਾ ਅੰਮ੍ਰਿਤਸਰ ਦੇ ਨਾਲ ਇਹਨਾਂ ਨੂੰ ਠੱਲ ਨਹੀਂ ਪੈਂਦੀ ਫਿਰ ਪੰਜਾਬ ਜਾਮ ਕੀਤਾ ਜਾਵੇਗਾ ਤੇ ਫਿਰ ਸਾਰਾ ਹਿੰਦੁਸਤਾਨ ਮੈਂ ਦੀਪਕ ਯਮਨਾਨਗਰ ਸੇ ਜਗਾਦਰੀ ਸੇ ਆਇਆ ਇਹ ਮੇਰੇ ਸਭੀ ਭਾਈ ਰਿਪੂ ਦਮਨ ਸੰਨੀ ਵਾਲਮੀਕਨ ਮੋਹਿਤ ਆਦੀਵਾਲ ਅਸੀਂ ਯਮਨਾਨਗਰ ਸੇ ਆਇਆ ਸਰ ਯਾਹਾਂ ਪੇ ਆਏ ਪਵਨ ਭਗਵਾਨ ਵਾਲਮੀਕੀ ਦੀ ਰਤ ਪੇ ਅੰਮ੍ਰਿਤਸਰ ਮੇ ਅੱਜ ਜਿਹੜਾ ਵਾ ਮਹਾਰਾਜ ਜੀ ਵੱਲੋਂ ਤੁਹਾਨੂੰ ਜਿਹੜਾ ਵਾ ਮਾਨ ਬਖਸ਼ਿਆ ਗਿਆ ਵਾ ਕੀ ਅੱਜ ਜਮੇ ਹੋਇਆ ਇਹ ਬਹੁਤ ਮਾਨ ਸਨਮਾਨ ਦਿਆ ਜੀ ਹਮੇ जिम्मेदारी यही है सर बस कि देखो हम तीर्थ पे आए थे यहाँ पे कोई अभी डेवलपमेंट तो होगी चलो जो भी है पर सुविधा जैसे तीर्थ बन गया उसके बाद की जो देख रेख है वो यहाँ पे हो ही नहीं रही बिल्कुल भी आप ये पत्थर देखो यहाँ का पत्थर को पॉलिश की जरूरत है पत्थर कहीं पॉलिश नहीं जगर, है जगह से टूटे पड़े जी। पत्थर टाइल्स वगैरह सारी टूटी हुई यहाँ पे कोई वो नहीं है देख रेख करने और सफाई व्यवस्था बिल्कुल नहीं यहाँ पे लोग मांगने वाले आ रहे कुत्ते कुत्ते अपने इस रोवर के इर्द-गिर्द भुमरेवें आ रहे लोग ये नहीं पता क्या करना क्या नहीं कुत्ते जा रहे कोई वो सुविधा नहीं है यहां पे ਤੁਸੀਂ ਗੱਲ ਕੀਤੀ ਹੈ ਕਿ ਪ੍ਰਧਾਨ ਮੈਂ ਚੇਅਰਮੈਨ ਸਾਹਿਬ سے ਗੱਲ ਗਲਬਾਤ ਕੀਤੀ ਮੇਰੀ ਹੋਈ ਬਾਤ ہوئی ਕਿ ਉਹਨਾਂ ਨੇ ਉਹਨਾਂ ਨੇ ਇਹ ਕਹਾ ਕਿ ਚਲੋ ਮਤਲਬ ਬਾਤ ਕੀਤੀ ਉਹਨਾਂ ਨੇ ਆਸ਼ਵਾਸਨ دیا ਉਹ ਤਾਂ ਬੜੀਆ ਕਾਰਵਾਈ ਚੱਲ ਰਹੀ ਹੈ ਇਸਕੇ ਲਈ ਉੱਪਰ ਸਰਕਾਰ سے ਵੀ ਬਾਤ kiya ਚਲੋ ਜੋ ਵੀ ਅਭੀ जैसे बीस तारीख को ये बीस जुलाई बीस जुलाई कोई मीटिंग है ग्यारह बजे उसके बीच में देखते हैं क्या बात होती है बाकी चेयरमैन साहब ने हमारी बात सुनी हमें बहुत अच्छा लगा हम बाहर से आए जैसे मान सम्मान के हमारे सब कुछ बाकी वो जो तीरथ की अभी अपनी हालत है ना थोड़ी सही नहीं है बहुत ज़्यादा ख़राब है प्रशासन की मांग करना चाहिए प्रशासन से ऐसे मांग है कि जैसे अभी ये जो हालत है ना फिलहाल तीरथ की या कुछ भी ये सब हो रहा है ये सही नहीं है कृपया करके इस पर गौर करें ਬਹੁਤ ਜ਼ਿਆਦਾ ਜ਼ਰੂਰਤ ਹੈ ਸਾਡੇ ਤੀਰੋਕ